ਸ਼ਹਿਰ ਧਾਰੀਵਾਲ ਵਿੱਚ ਬੀਜੇਪੀ ਦੀ ਮੀਟਿੰਗ ਧਾਰੀਵਾਲ ਬੀ ਜੇ ਪੀ ਮੰਡਲ ਪ੍ਰਧਾਨ ਜੋਤੀ ਮਹਾਜਨ ਦੇ ਪ੍ਰਬੰਧਾਂ ਹੇਠ ਹੋਈ, ਜਿਸ ਵਿੱਚ ਕੁਝ ਅਹੁਦੇਦਾਰੀਆਂ ਵੀ ਦਿੱਤੀਆਂ ਗਈਆਂ, ਜਿਸ ਵਿੱਚ ਸਾਹਿਲ ਸੂਦ ਨੂੰ ਯੁਵਾ ਮੋਰਚਾ ਧਾਰੀਵਾਲ ਮੰਡਲ ਪ੍ਰਧਾਨ ਅਤੇ ਨਵਨੀਤ ਕੁਮਾਰ ਨੂੰ ਯੁਵਾ ਮੋਰਚਾ ਜਨਰਲ ਸੈਕਟਰੀ ਧਾਰੀਵਾਲ ਨਿਯੁਕਤ ਕੀਤਾ ਗਿਆ। ਉਹਨਾਂ ਆਖਿਆ ਕਿ ਅਸੀਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਪਾਰਟੀ ਦੇ ਨਾਲ ਜੋੜਾਂਗੇ ਤੇ ਸਾਡੀ ਪਾਰਟੀ ਵੱਲੋਂ ਜੋ ਵੀ ਗੁਰਦਾਸਪੁਰ ਤੋਂ ਐਮਪੀ ਦਾ ਉਮੀਦਵਾਰ ਭੇਜਿਆ ਜਾਵੇਗਾ, ਉਸ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਸਾਹਿਲ ਸੂਦ ਅਤੇ ਨਵਨੀਤ ਕੁਮਾਰ ਨੇ ਆਖਿਆ ਕਿ ਜੋ ਜ਼ਿੰਮੇਵਾਰੀ ਸਾਨੂੰ ਪਾਰਟੀ ਵੱਲੋਂ ਦਿੱਤੀ ਗਈ ਹੈ, ਉਸ ਨੂੰ ਅਸੀਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ। ਯੁਵਾ ਮੋਰਚਾ ਪ੍ਰਧਾਨ ਸਾਹਿਲ ਸੂਦ ਅਤੇ ਜਨਰਲ ਸੈਕਟਰੀ ਨਵਨੀਤ ਕੁਮਾਰ ਨੇ ਧਾਰੀਵਾਲ ਮੰਡਲ ਪ੍ਰਧਾਨ ਜੋਤੀ ਮਹਾਜਨ ਅਤੇ ਮੀਟਿੰਗ ਵਿੱਚ ਆਏ ਹੋਏ ਵਰਕਰ ਅਤੇ ਅਹੁਦੇਦਾਰਾਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਤੇ ਜੋਤੀ ਮਹਾਜਨ ਮੰਡਲ ਪ੍ਰਧਾਨ ਧਾਰੀਵਾਲ, ਅਜੇ ਮਹਾਜਨ, ਦੀਪਕ ਮਹਾਜਨ, ਵਿਕਾਸ ਮਹਾਜਨ, ਦੀਪਕ ਵਰਮਾ, ਅਮਿਤ ਸੂਦ, ਸਾਹਿਲ ਸੂਦ ਮੋਰਚਾ ਮੰਡਲ ਪ੍ਰਧਾਨ, ਸੰਨੀ ਮਹਾਜਨ, ਨਵਨੀਤ ਕੁਮਾਰ, ਰੋਹਿਤ ਕੁਮਾਰ, ਜੀਵਨ ਕੁਮਾਰ, ਦੀਪਕ ਸ਼ਰਮਾ, ਮੋਨੂ, ਕਰਮਜੀਤ, ਸਰਬਜੀਤ, ਦਿਨੇਸ਼ ਕੋਹਲੀ, ਗੌਰਵ ਸ਼ਰਮਾ ਤੇ ਲੱਕੀ ਖੋਸਲਾ ਮੌਜੂਦ ਰਹੇ। ਵੇਖੋ T V news India ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਭ ਤੋਂ ਪਹਿਲੇ ਮੈਂ ਮੰਡਲ ਪ੍ਰਧਾਨ ਜੋਤੀ ਮਹਾਜਨ ਜੀ, ਮੇਰੇ ਬੀਜੇਪੀ ਪਰਿਵਾਰ ਧਾਰੀਵਾਲ ਅਤੇ ਮੇਰੀ ਜਨਤਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਅਤੇ ਅੱਜ ਇਸ ਅਹੁਦੇ 'ਤੇ ਮੈਨੂੰ ਬਿਠਾਇਆ। ਮੇਰਾ ਨਾਮ ਸਾਹਿਲ ਸੂਦ ਆ ਔਰ ਮੈਂ ਬੀਜੇਪੀ ਯੁਵਾ ਮੋਰਚਾ ਮੰਡਲ ਧਾਰੀਵਾਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਔਰ ਮੈਂ ਇਸ ਜੋ ਮੁਕਾਮ ਮੈਨੂੰ ਦਿੱਤਾ ਗਿਆ, ਜੋ ਮੈਨੂੰ ਅਹੁਦਾ ਦਿੱਤਾ ਗਿਆ, ਮੈਂ ਇਸ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ। ਪੂਰੀ ਮਿਲੇਗੀ ਸਰ। ਜਿਵੇਂ ਕਿ ਮੈਂ ਹੁਣ ਤੁਸੀਂ ਅਗਰ ਮੈਂ ਗੱਲ ਕਰਾਂ ਜੋ ਅੱਜ ਹਾਲਾਤ ਨੇ, ਨਸ਼ੇ ਦੀ ਗੱਲ ਕਰਾਂ, ਜੋ ਵਾਰਦਾਤਾਂ ਦੀ ਗੱਲ ਕਰਾਂ, ਜਿਸ ਤਰੀਕੇ ਨਾਲ ਪੰਜਾਬ ਦਾ ਅੱਜ ਹਾਲਾਤ ਖਰਾਬ ਹੁੰਦੇ ਆ ਰਹੇ ਦਿਨੋਂ ਦਿਨ, ਜਨਤਾ ਦਾ ਖੁਦ ਆਪਣਾ ਰੁਝਾਨ ਜਿਹੜਾ ਵਾ, ਅੱਜ ਜਨਤਾ ਦੇ ਮੂੰਹ ਦੇ ਉੱਤੇ ਇੱਕ ਹੀ ਗੱਲ ਆ, ਅਗਰ ਲਾਅ ਐਂਡ ਆਰਡਰ ਦੇਖਣਾ ਵਾ ਤਾਂ ਯੂਪੀ ਦੀ ਯੋਗੀ ਸਰਕਾਰ ਵਰਗਾ ਜੋ law and law and order ਚਾਹੀਦਾ। ਔਰ ਅੱਜ ਜਨ ਅਸੀਂ ਪਾਰਟੀ ਵਾਲੇ ਨਹੀਂ, ਜਨਤਾ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਯੋਗੀ ਸਰਕਾਰ ਆਏ, ਬੀਜੇਪੀ ਸਰਕਾਰ ਆਏ, ਅਤੇ ਸਾਨੂੰ ਕੁਛ ਕਰਨ ਦੀ ਲੋੜ ਹੀ ਨਹੀਂ। ਜਨਤਾ ਨੂੰ ਸਭ ਜਨਤਾ ਸਭ ਦੇਖ ਰਹੀ ਹੈ, ਜਨਤਾ ਹੀ ਇਸ ਚੀਜ਼ ਦਾ ਫੈਸਲਾ ਕਰੇਗੀ। ਬਾਕੀ ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਨਸ਼ੇ ਤੋਂ ਦੂਰ ਰਹਿਣ, ਭੇਡ ਚਾਲ ਤੋਂ ਦੂਰ ਰਹਿਣ ਔਰ ਵੱਧ ਤੋਂ ਵੱਧ ਆਪਣਾ ਦਿਮਾਗ ਦਿਮਾਗ ਦੀ ਸਹੀ ਵਰਤੋਂ ਕਰਕੇ ਉਹ ਦੇਖਣ ਕਿ ਪੰਜਾਬ ਦੇ ਹਿੱਤਾਂ ਵਾਸਤੇ ਕੀ, ਆਪਣੇ ਪੰਜਾਬ ਵਾਸਤੇ ਕੀ ਕੀ ਸਹੀ ਆ, ਕੀ ਕਿਸ ਪਾਰਟੀ ਨੂੰ ਚੁਣਨਾ ਚਾਹੀਦਾ ਔਰ ਬਾਕੀ ਵੱਧ ਤੋਂ ਵੱਧ ਖੇਡ ਖੇਡ ਦੇ ਨਾਲ ਜੁੜਨਾ ਚਾਹੀਦਾ ਔਰ ਆਪਣੀ ਸਿਹਤ ਦੇ ਸਿਹਤ ਨੂੰ ਸਹੀ ਕਰਨਾ ਚਾਹੀਦਾ। ਇਹ ਆਪਦੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਵਾਅਦਾ ਪੂਰਾ ਕੀਤਾ, ਆਪਣੇ ਰਾਮ ਮੰਦਰ ਜੀ ਦਾ ਬਣਾ ਕੇ ਹੁਣ ਦੋ ਹਜ਼ਾਰ ਚੌਵੀ ਬਾਈ ਤਰੀਕ ਨੂੰ ਉਹਦਾ ਨਿਰਮਾਣ ਪੂਰਾ ਹੋ ਰਿਹਾ। ਔਰ ਇਹ ਇੱਕ ਬੜਾ ਵੱਡਾ ਹਿੰਦੂਆਂ ਦੀ ਆਸਥਾ, ਆਪਣੇ ਮੈਂ ਤਾਂ ਕਹੂੰਗਾ ਹਿੰਦੂਆਂ ਦੀ ਨਹੀਂ, ਇਹ ਪੂਰੇ ਦੇਸ਼ ਦੀ ਆਸਥਾ ਸੀਗਾ। ਇੱਕ ਲੰਬੇ ਸਮੇਂ ਤੋਂ ਕਾਫੀ ਲੋਕਾਂ ਦੀ ਆਸਥਾ ਸੀਗੀ, ਜਿਹੜਾ ਕਿ ਹੁਣ ਨਿਰਮਾਣ ਹੋ ਕੇ ਪੂਰਾ ਤਿਆਰ ਹੋ ਚੁੱਕਾ ਵਾ। ਔਰ ਉਸ ਵਾਅਦੇ ਨੂੰ ਪੂਰਾ ਕਰਨ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਔਰ ਸਾਰੀ ਅਤੇ ਨਰਿੰਦਰ ਮੋਦੀ ਜੀ ਨੇ ਆਪਣਾ ਵਾਅਦਾ ਪੂਰਾ ਕਰਕੇ।
ਭਾਈ, ਕੀ ਨਾਂ ਜੀ ਆਪਣਾ, ਕਿਹੜੀ ਪਾਰਟੀ ਤੋਂ ਤੁਹਾਨੂੰ ਪ੍ਰਧਾਨ ਬਣਾਇਆ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੇਰਾ ਨਾਮ ਨਵਨੀਤ ਕੁਮਾਰ ਹੈ ਜੀ ਅਤੇ ਮੈਂ ਮੰਡਲ ਪ੍ਰਧਾਨ ਜੋਤੀ ਮਹਾਜਨ ਜੀ ਔਰ ਯੁਵਾ ਪ੍ਰਧਾਨ ਸਾਡੇ ਨਵ ਨਿਯੁਕਤ ਸਾਹਿਲ ਸੂਦ ਜੀ, ਇਹਨਾਂ ਦਾ ਤਹਿ ਦਿਲ ਤੋਂ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਨੂੰ ਜਨਰਲ ਸੈਕਟਰੀ ਦੇ ਅਹੁਦੇ ਉੱਤੇ ਬਿਰਾਜਮਾਨ ਕੀਤਾ ਆ, ਅਤੇ ਮੈਂ ਪਾਰਟੀ ਦਾ ਆਪਣੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਔਰ ਪੂਰੀ ਤਨਦੇਹੀ ਦੇ ਨਾਲ ਪਾਰਟੀ ਦਾ ਸਾਥ ਦੇਵਾਂਗਾ ਔਰ ਨਵੇਂ ਨਵੇਂ ਹੋਰ ਵੀ ਵਰਕਰ ਜਿਹੜੇ ਨੇ ਉਹ ਪਾਰਟੀ ਦੇ ਨਾਲ ਜੋੜਾਂਗਾ। ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਜਿਹੜਾ ਵੀ ਸਾਡੇ ਐਮ ਪੀ ਸਾਡੇ ਬੀ ਜੇ ਪੀ ਵੱਲੋਂ ਨਿਯੁਕਤ ਕੀਤਾ ਜਾਏਗਾ, ਜਿੱਦਾਂ ਦੀ ਟਿਕਟ ਮਿਲੇਗੀ, ਅਸੀਂ ਉਹਨਾਂ ਦਾ ਪੂਰੀ ਤਨਦੇਹੀ ਦੇ ਨਾਲ ਸਾਥ ਦੇਵਾਂਗੇ ਔਰ ਨਵੇਂ ਨਵਯੁਵਕਾਂ ਨੂੰ ਉਹਨਾਂ ਦੇ ਨਾਲ ਜੋੜਾਂਗੇ ਔਰ ਪੂਰਾ ਜ਼ੋਰ ਲਗਾਵਾਂਗੇ ਪਾਰਟੀ ਨੂੰ ਜਿਤਾਉਣ ਦੇ ਲਈ। ਹਾਂਜੀ, ਮੈਂ ਸਾਰੇ ਹੀ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਸਾਰੇ ਰਲ ਮਿਲ ਕੇ ਸਭ ਸਰਬ ਧਰਮ ਸਨਮਾਨ ਦੇ ਨਾਲ ਰਹਿਣਾ ਚਾਹੀਦਾ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਔਰ ਸਾਰਿਆਂ ਨੂੰ ਨਸ਼ੇ ਤੋਂ ਸਪੈਸ਼ਲੀ ਦੂਰ ਰਹਿਣਾ ਚਾਹੀਦਾ ਔਰ ਆਪਣੀ ਸਿਹਤ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਆਪਣੇ ਸਿਹਤ ਨੂੰ ਦਰੁਸਤ ਕਰਨ ਦੇ ਲਈ ਖੇਡਾਂ ਖੇਡਣੀਆਂ ਚਾਹੀਦੀਆਂ ਨੇ, ਵਰਜਿਸ਼ ਕਰਨੀ ਚਾਹੀਦੀ, ਜਿੰਮ ਜੁਆਇਨ ਕਰਨੇ ਚਾਹੀਦੇ ਨੇ, ਜਦ ਕਿ ਜਦੋਂ ਸਾਡੀ ਸਿਹਤ ਸਹੀ ਹੋਏਗੀ ਤਾਂ ਆਪਾਂ ਹਰ ਕੰਮ ਕਰਨ ਦੇ ਵਿੱਚ ਬਿਲਕੁਲ ਸਹੀ ਰਵਾਂਗੇ। ਤੋ ਇਸ ਦੇ ਨਾਲ ਨਾਲ ਮੈਂ ਇਹ ਅਪੀਲ ਕਰਦਾ ਹਾਂ ਕਿ ਬੀ ਜੇ ਪੀ ਦਾ ਸਾਥ ਵੱਧ ਤੋਂ ਵੱਧ ਦਿਓ, ਕਿਉਂਕਿ ਬੀ ਜੇ ਪੀ ਇੱਕ ਅਜਿਹੀ ਪਾਰਟੀ ਹੈ ਜਿਹਨੇ ਪੰਜ ਸੌ ਸਾਲ ਦੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ ਹੈ ਅਤੇ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਹੁਣ ਚੱਲ ਰਿਹਾ, ਸ਼ੁਰੂ ਹੋ ਚੁੱਕਾ ਹੈ, ਅਤੇ ਬਾਈ ਤਰੀਕ ਨੂੰ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਅਯੋਧਿਆ ਦੇ ਵਿੱਚ ਹੋਣੀ ਹੈ। ਸਾਰੇ ਭਾਰਤ ਦੇ ਮੰਦਰਾਂ ਦੇ ਵਿੱਚ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਦੇ ਲਈ ਜੋ ਮਹਾ ਆਰਤੀ ਉਹਨਾਂ ਦੀ ਹੋਣੀ ਆ, ਉਹਦੇ ਵਿੱਚ ਸਾਰੇ ਜਿੰਨੇ ਵੀ ਨਵਯੁਵਕ ਨੇ ਮੰਦਰਾਂ ਦੇ ਵਿੱਚ ਪਹੁੰਚਣ। ਗਿਆਰਾਂ ਤੋਂ ਲੈ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਪ੍ਰਭੂ ਰਾਮ ਜੀ ਦਾ ਸੰਕੀਰਤਨ ਚੱਲਣਾ ਹੈ ਔਰ ਇੱਕ ਵਜੇ ਮਹਾ ਆਰਤੀ ਹੋਣੀ, ਉਹਦੇ ਵਿੱਚ ਸ਼ਾਮਲ ਹੋਣ ਅਤੇ ਪ੍ਰਭੂ ਰਾਮ ਜੀ ਦਾ ਜਿਹੜੀ ਕਿਰਪਾ ਹੈ ਉਹ ਪ੍ਰਾਪਤ ਕਰਨ।